ਦੋਸਤੋ ਅੱਜ ਅਸੀਂ ਸਤੀਪੁਰਾ ਪਿੰਡੀ ਵੇਸੇ ਬਾਦੂ ਥੋਂ ਪਿਆਤੀਗਾ ਉੱਥੇ ਬੂਟੇ ਲਾਏ ਨੇਗੇ ਪਹਿਲਾਂ ਉਧਰ ਲਾ ਕੇ ਆਏ ਬਾਬੇ ਬਗੂਏ ਦੇ ਘਟੂ ਘੜ 200 ਬੂਟਾ ਲਾਇਆ ਦੇਖ ਸਕਦੇ ਹੋ ਤੁਸੀਂ ਬਾਕੀ ਬਾਈਆਂ ਨਾਲ ਕਰਾਉਣੀਆਂ ਥੋੜੀ ਗੱਲਬਾਤ ਹੋਰ ਭਾਈ ਕੀ ਹਾਲ ਹੈ ਵਧੀਆ ਭਾਈ ਬੂਟੇ ਲਾਏ ਨੇ ਹੈ ਭਾਈ हां भाई आपा लाए ने ये बूटे लगभग 200 ਦੇ ਕਰੀਬ ਆਪਾਂ ਬੂਟਾ ਲਾਇਆ ਹੈਗਾ ਠੀਕ ਆ ਬਈ ਇਹ ਆਪਣੇ ਲਵੇ ਜਿਹੜੀ ਆਪਣੀ ਸਮਾਧਾ ਇੱਥੇ ਬਣੀ ਹੋਈ ਇੱਕ ਸਦੀ ਮਾਤਾ ਦੀ ਠੀਕ ਆ ਬਈ ਉਹਦੀ ਜਗ੍ਹਾ ਪਈ ਸੀ ਲਗਭਗ 4 ਬਿੱਗਾਂ ਦੇ ਕਰੀਬ ਪਈ ਸੀ ਠੀਕ ਆ ਬਈ ਆਪਾਂ ਉਹਦੇ ਵਿੱਚ ਲਿਆ ਕੇ 200 ਦੇ ਕਰੀਬ ਬੂਟਾ ਲਾਇਆ ਹੈਗਾ ਠੀਕ ਆ ਬਈ ਤੇ ਹਾਂ ਇਹ ਆਪਾਂ ਇਹ ਮੰਨ ਲਓ ਵੀ ਬੂਟੇ ਆਏ ਸੀ ਕਿਸੇ ਸਰਕਾਰ ਦਾ ਕੋਈ ਰੋਲ ਨਹੀਂ ਲੈ ਕੇ ਦੇਣ ਦਾ ਆਪਾਂ ਨੂੰ ਜਾਂ ਕੋਈ ਫਰੀ ਦਾ ਇਹ ਆਪਾਂ ਨੇ ਆਪਦੇ ਪੱਲਿਓਂ ਪੈਸੇ ਲਾ ਕੇ ਲਿਆ ਕੇ ਲਾਏ ਨੇਗੇ ਠੀਕ ਆ ਬਈ 200 ਦੇ ਕਰੀਬ ਆਪਣੇ ਬੂਟਾ ਲਾਤਾ ਇੱਥੇ ਠੀਕ ਆ ਬਈ ਹੋਰ ਕੀ ਸੁਝਾਅ ਦੇਣਾ ਚਾਹੋਗੇ ਬਈ ਸਾਰਿਆਂ ਨੂੰ ਬਾਗਾਂ ਬਾਰਨ ਬਾਰੇ ਬੂਟੇ ਲਾਉਣ ਵਾਲੇ ਇਹਹੀ ਆਪਣਾ ਮੈਸੇਜ ਆ ਫਿਰ ਇੱਕ ਨੂੰ ਵੀ ਦਰਾਖਤ ਨੇ ਜਿਹੜੇ ਵੱਧ ਤੋਂ ਵੱਧ ਲਾਓ ਇਹਨਾਂ ਨੂੰ ਕੱਟੋ ਨਾ ਕਿਉਂਕਿ ਆਪਣਾ ਜਿਹੜਾ ਆਉਣ ਵਾਲਾ ਸਮਾਂ ਹੈਗਾ ਦਰਾਖਤ ਆਪਾਂ ਕੱਟੀ ਜਾਵਾਂਗੇ ਬਾਗਾਂ ਬਾਗ ਦਿਨੋਂ ਦਿਨ ਆਪਣਾ ਖਰਾਬ ਹੋਈ ਜਾ ਰਿਹਾ ਹੈਗਾ ਆਕਸੀਜਨ ਦੀ ਘਾਟ ਪੈ ਰਹੀ ਹੈਗੀ ਕਿਉਂਕਿ ਦਰਾਖਤ ਹੈ ਨਹੀਂਗੇ ਆਪਾਂ ਇਹੀ ਸੁਝਾ ਦੇਣਾ ਚਾਹੁੰਦੇ ਆ ਜਿੱਥੇ ਵੀ ਕਿਤੇ ਕੋਈ ਪੰਚਾਇਤੀ ਜਗਾ ਪਈ ਹੈ ਜਾਂ ਕੋਈ ਹੋਰ ਸੜਕਾਂ ਦੇ ਲਵੇ ਜਗਾ ਪਈ ਹੈਗੀ ਜਿੱਥੇ ਵੀ ਤੁਹਾਨੂੰ ਜਗਾ ਮਿਲਦੀ ਹੈ ਵੱਧ ਤੋਂ ਵੱਧ ਜਿਹੜੇ ਆਕਸੀਜਨ ਵਾਲੇ ਬੂਟੇ ਰਿਕਮੈਂਡ ਹੁੰਦੇ ਨੇਗੇ ਤੁਸੀਂ ਉਹ ਬੂਟੇ ਲਾਓ ਕਿਉਂਕਿ ਉਹ ਬੂਟੇ ਲਾਉਣ ਆਪਣਾ ਜਿਹੜਾ ਵਾਤਾਵਰਨ ਉਹ ਆਪਦੇ ਆਪ ਹੀ ਮੇਨਟੇਨ ਹੋ ਜਾਊਗਾ ਆਪਾਂ ਨੂੰ ਹੁਣ ਆਪਾਂ ਦੇਖ ਲਓ ਹਸਪਤਾਲਾਂ ਚ ਜਾਣਿਆਂਗੇ ਉੱਥੇ ਜਿਹੜੀ ਆਕਸੀਜਨ ਹੈਗੀ ਉਹ ਆਪਾਂ ਨੂੰ ਮੁੱਲ ਮਿਲਦੀ ਹੈਗੀ ਜੇ ਆਪਾਂ ਆਪਦੇ ਆਇਆ ਦੇ ਆਲੇ ਇਨੇ ਦਰਖਤ ਲਾ ਦਿਆਂਗੇ ਆਪਣੀਆਂ ਬਿਮਾਰੀਆਂ ਵੀ ਘਟਣਗੀਆਂ ਤੇ ਬਾਤਾਵਰਨ ਵੀ ਆਪਣਾ ਬਿਲਕੁਲ ਸੁੱਧ ਹੋ ਜਾਊਗਾ ਜਿਆਦਾਤਰ ਆਪਾਂ ਜਿਵੇਂ ਕਹਦੀ ਵੀ ਇੱਕ ਪਿੱਪਲ ਦਾ ਦਰਖਤ ਹੈਗਾ ਪਿੱਪਲ ਦੇ ਦਰਖਤ ਵਿੱਚ ਦੀ ਜਿਹੜੀ ਹਵਾ ਲੰਘ ਕੇ ਆਗੀ ਤੁਮ ਤੁਸੀਂ ਐ ਮੰਨ ਲਓ ਵੀ ਦੂਜੇ ਪਾਸੇ ਜਾ ਕੇ ਉਹ ਬਿਲਕੁਲ ਪਿਓਰ ਆਕਸੀਜਨ ਬਣ ਜਾਂਦੀ ਹੈ ਐਨੀ ਉਹਦੇ ਵਿੱਚ ਉਹ ਮੰਨ ਲਓ ਕਾਰਬਨ ਡਾਈ ਆਕਸਾਈਡ ਸੋਖ ਲੈਂਦਾ ਹੈ ਜਿਹੜੀ ਵੀ ਹਵਾ ਦੇ ਵਿੱਚ ਹੁੰਦੀ ਹੈਗੀ ਆਪਾਂ ਇਹ ਸਿਝਾ ਦੇਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਬੂਟੇ ਲਾਓ ਤੇ ਆਪਦੇ ਪਾਤਾਵਾਂ ਨੂੰ ਸਹੀ ਰੱਖੋ ਸੜਕਾਂ ਦੇ ਲਗੋਂ ਵੱਡਣ ਦੀ ਬਜਾਏ ਉਹਦੇ ਲਵੇ ਮਿੱਟੀ ਲਾ ਕੇ ਦਰਖਤ ਲਾ ਦੋਗੇ ਉਹ ਤੁਹਾਡਾ ਰਹਿੰਦੀ ਦੁਨੀਆ ਤੱਕ ਯਾਦ ਰਹਿਣਾਗਾ ਲੋਕ ਉਹਦੇ ਬਾਰੇ ਚੰਗਾ ਹੀ ਕਹਿਣਗੇ ਜੇ ਤੁਸੀਂ ਸੜਕਾਂ ਲਗੋਂ ਵੱਡੋਗੇ ਮਿੱਟੀ ਨਹੀਂ ਲਾਓਗੇ ਦਰਖਤ ਨਹੀਂ ਲਾਓਗੇ ਤਾਂ ਹਰੇਕ ਨੇ ਇਹੀ ਕਹਿਣਾ ਹੈ ਵੀ ਆਹ ਦੇਖ ਲਓ ਯਾਰ ਵਧੀਆ ਹੋਇਆ ਬੰਦਾ ਦੁਨੀਆ ਤੋਂ ਚਲਾ ਗਿਆ ਇਹਨੇ ਸਾਰੀ ਉਮਰ ਸੜਕਾਂ ਹੀ ਵੱਡੀਆਂ ਨੇਗੀਆਂ ਬੱਟੇ ਹੀ ਵੱਡੀਆਂ ਨੇਗੀਆਂ ਜੇ ਆਪਾਂ ਕੋਈ ਚੰਗਾ ਕੰਮ ਕਰ ਜਾਗੇ ਤਾਂ ਆਪਣਾ ਰਹਿੰਦੀ ਦੁਨੀਆ ਤੱਕ ਯਾਦ ਰਹੂਗਾ ਇਹੀ ਮੈਸੇਜ ਹੈ ਆਪਣਾ ਵੀ ਵੱਧ ਤੋੜ ਬੂਟੇ ਲਾ ਕੇ ਆਪਾਂ ਇੱਥੋਂ ਲੈ ਕੇ ਕੁਝ ਨਹੀਂ ਜਾਣਾ ਨਾਲ ਜਿੰਨਾ ਵੀ ਆਪਾਂ ਕਮਾਵਾਂਗੇ ਰਹਿ ਆਪਣਾ ਇੱਥੇ ਜਾਣਾ ਹੈ ਆਪਾਂ ਤਾਂ ਕਹਿੰਦੇ ਵੀ ਪਿਆਰ ਮੁਹੱਬਤ ਬਣਾ ਕੇ ਆਪਦਾ ਭਾਈਚਾਰਾ ਕਾਇਮ ਰੱਖੋ ਕਿਸੇ ਲੀਡਰਾਂ ਮਗਰ ਨਾਲ ਲੱਗੋ ਤੁਸੀਂ ਆਪਦੇ ਪਿੰਡ 'ਚ ਆਪਦੀ ਵਧੀਆ ਪੰਚਾਇਤ ਚੁਣੋ ਜਿਹੜੀ ਆਪਦੇ ਸੋਡੇ ਭਲੇ ਲਈ ਹੋਵੇ ਇਹ ਨਾ ਸੋਚੋ ਵੀ ਆਪਾਂ ਜਿਹੜੇ ਸਰਕਾਰ ਬੰਦਾ ਭੇਜਿਆ ਆਪ ਉਹ ਚੁਣੀਏ ਉਹ ਤੁਹਾਡਾ ਕੋਈ ਕੰਮ ਨਹੀਂ ਕਰੂਗਾ ਹੁਣ ਸਾਡੇ ਇੱਥੇ ਲਾ ਲੋ ਸਤੀਪੁਰੇ 'ਚ ਜਿੰਨੀਆਂ ਸੜਕਾਂ ਨੇ ਉਹਦੇ ਆਲੇ-ਦਾਲੇ ਜਗਾ ਪਈਆ ਜੰਨੇ ਸਰਪੰਚ ਨੇ ਹਲ ਤੱਕ ਕਿਤੇ ਆਏ ਨਹੀਂ ਹੈਗਾ ਵੀ ਮਿੱਟੀ ਲਵਾ ਕੇ ਕੋਈ ਦਰਖਤ ਲਵਾਤਾ ਹੋਵੇ ਕਿਉਂ ਜੇ ਸਰਪੰਚ ਮਿੱਟੀ ਲਾਉਣ ਨੂੰ ਕਹਿੰਦਾਗਾ ਤਾਂ ਉਹਦੇ ਉਹਦੀਆਂ ਵੋਟਾਂ ਟੁੱਟਦੀਆਂ ਨੇ ਜਦੋਂ ਅਗਲੇ ਇਹਦੇ ਮਿੱਟੀ ਲਵਾਊਗਾ ਲੋਵੇ ਜਾ ਕੇ ਸਹੀ ਗੱਲ ਆ ਭਾਈ ਉਹ ਅਗਲਾ ਵਿਰੋਧ ਕਰੂਗਾ ਉਹਦਾ ਵਿਰੋਧ ਕਰੂਗਾ ਉਹਦੇ ਨਾਲ ਵੋਟਾਂ ਟੁੱਟਣਗੀਆਂ ਸਰਪੰਚਾਂ ਨੇ ਇਹ ਚੀਜ਼ ਕਦੇ ਨਹੀਂ ਬੋਲਣਾ ਇਹ ਆਪਾਂ ਨੂੰ ਆਪਦੇ ਪੱਧਰ ਤੇ ਉਦਮ ਕਰਨਾ ਪੈਣਾਗਾ ਅੱਜ ਸਾਡੇ ਜਿਵੇਂ ਕਹੇ ਦੀ ਸੀਦ ਉਦਮ ਸਿੰਘ ਸਪੋਰਟਸ ਐਂਡ ਬੈਲਵੈਅਰ ਕਲੱਬ ਵੱਲੋਂ ਸਾਰੇ ਨੌਜਵਾਨ ਤੇ ਹੋਰ ਆ ਸਾਡੇ ਸੱਜਣ ਨਾਲ ਲਾ ਕੇ 200 ਬੂਟੇ ਲਿਆ ਕੇ ਅਸੀਂ ਲਾਇਆਗਾ ਆਪਦੇ ਪੱਧਰ ਤੇ ਲਾਇਆ ਕਿਸੇ ਦੇ ਵਿੱਚ ਕੋਈ ਰੋਲ ਨਹੀਂ ਇਹੀ ਮੈਸੇਜ ਆਪਣਾ ਬਾਕੀ ਦਰਖਤ ਕੱਟਣ ਦਾ ਨਤੀਜਾ ਤਾਂ ਆਪਾਂ ਨੂੰ ਮਿਲ ਹੀ ਰਿਹਾ ਹੈ ਨਾ ਬਈ 13 47 42 ਟੈਂਪਰੇਚਰ ਮੈਕਸਿਮਮ ਰਹਿੰਦਾ ਰਿਹਾਗਾ ਨਾ ਇਹ ਤਾਂ ਹੈ ਬਈ ਹੁਣ ਤੁਸੀਂ ਦੇਖ ਲਓ ਦਰਖਤ ਜਿੰਨੇ ਕੱਟੇ ਗਏ ਨੇ ਜਿਆਦਾ ਤਰੇਦ ਕੀ ਦੇਖ ਲਓ ਆਪਣੇ ਨਿੰਮ ਹਰੇ ਨਹੀਂ ਹੋਏ ਸਹੀ ਗੱਲ ਆ ਬਈ ਬਹੁਤ ਲੇਟ ਫੁੱਟੇ ਨੇ ਸਹੀ ਨਹੀਂ ਹੈਗਾ ਤਾਹਾਂ ਨੂੰ ਨਹੀਂ ਹੋਏ ਉਹ ਇਹ ਆਪਣੇ ਨਾਲ ਨਾਲ ਹੀ ਚੱਲਣੀਆਂ ਪੈਰ ਨਾਲ ਹੀ ਚੱਲਣੀਆਂ ਚੀਜ਼ਾਂ ਜੇ ਆਪਾਂ ਕੁਦਰਤ ਨੂੰ ਨੁਕਸਾਨ ਪਹੁੰਚਾਵਾਂਗੇ ਤਾਂ ਕੁਦਰਤ ਤਾਂ ਆਪਾਂ ਨੂੰ ਜਵਾਬ ਦੇਊਗੀ ਕਿਸੇ ਤਰੀਕੇ ਦੇ ਦੇ ਸਹੀ ਗੱਲ ਆ ਵੀ ਧੰਨਵਾਦ ਦੋਸਤੋ ਬਾਕੀ ਆ ਦੋਸਤੋ ਜਿਹੜਾ ਬਾਕੀ ਜਗ੍ਹਾ ਰਹਿ ਗਈ ਇਹ ਰੱਖੀਏਗੀ ਵਾਲੀਬਾਲ ਦੇ ਗਰਾਊਂਡ ਨੂੰ ਰੱਖ ਲਈ ਆਲੇ-ਦਾਲੇ ਤਿੰਨ-ਤਿੰਨ ਲੈਣਾ ਦਰਖਤ ਲਾਤੇ ਵਧੀਆ 200 ਰੁੱਖ ਲਾਤਾ ਜੇ ਵੀਡੀਓ ਸੋਹਣੀ ਲੱਗੀ ਬਈ ਸ਼ੇਅਰ ਕਰ ਦਿਓ ਦੱਬ ਕੇ ਧੰਨਵਾਦ